NawanShahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਖੁਸ਼ੀ ਲੈ ਰਹੇ ਹਾਂ ਕਿ ਸਾਡੀ ਸਟੇਜ ਦੇ ਉੱਤੇ ਪੰਜਾਬ ਦੇ ਬਹੁਤ ਮਸ਼ਹੂਰ ਕਲਾਕਾਰ ਵੱਖ-ਵੱਖ ਪਹੁੰਚੇ ਆ, ਜਿਨ੍ਹਾਂ ਦੇ ਵਿੱਚ ਹਰਦੇਵ ਚਾਹਲ ਜੀ, ਕਲਾਕਾਰ ਸੰਗੀਤ ਸਭਾ ਦੇ ਨਵਾਂਸ਼ਹਿਰ ਤੋਂ, ਇਸੇ ਤਰ੍ਹਾਂ ਸੋਨੀ ਸਲੋਆ ਜੀ, ਕਲਾਕਾਰ ਸੰਗੀਤ ਸਭਾ ਨਵਾਂਸ਼ਹਿਰ ਤੋਂ, ਲਖਵਿੰਦਰ ਲੱਖਾ ਜੀ, ਕਲਾਕਾਰ ਸੰਗੀਤ ਸਭਾ ਨਵਾਂਸ਼ਹਿਰ ਤੋਂ, ਦਿਲਬਰ ਜੀ ਦਿਲਬਰ ਜੀ, ਇਹ ਜਿਹੜੇ ਕਲਾਕਾਰ ਸੰਗੀਤ ਸਭਾ ਦੇ ਵਾਈਸ ਪ੍ਰਧਾਨ ਹੈ, ਜਨਰਲ ਸਕੱਤਰ ਹੈ, ਉਹ ਇਹ ਸਾਰੇ ਕਲਾਕਾਰ, ਇਹ ਪ੍ਰਧਾਨ ਹੀ ਆ, ਇਹ ਸਾਡੇ ਬਹੁਤ
ਹੁਣ ਟੈਂਪਰੇਰੀ ਪ੍ਰਧਾਨ, ਉਹ ਪ੍ਰਧਾਨ ਬਾਹਰ ਗਿਆ ਕਰਕੇ।
ਠੀਕ ਹੈ, ਦਿਲਬਰ ਜੀ ਦਿਲਬਰ ਜੀ ਇਸ ਵੇਲੇ ਪ੍ਰਧਾਨ ਹੈ। ਸਾਰੇ ਆ ਜਾਓ, ਇੱਕ ਵਾਰੀ ਆਪਾਂ ਅਖਬਾਰ ਲਈ ਫੋਟੋ ਕਰਨੀ ਹੈ। ਇਹ ਪ੍ਰਧਾਨ ਸਾਹਿਬ ਜੀ, ਸਾਰਿਆਂ ਦੇ ਸਰੋਪੇ ਪਾ ਦਿਓ। ਨਹੀਂ, ਨਹੀਂ, ਦਿਓ, ਤੁਸੀਂ ਦਿਓ, ਤੁਸੀਂ ਪਾ ਦਿਓ। ਇੱਧਰ। ਸਾਡੇ ਦਰਮਿਆਨ ਬਹੁਤ ਸਾਰੇ ਪੱਤਰਕਾਰ, ਵਾਸਦੇਵ ਪਰਦੇਸੀ ਜੀ NawanShahr Sargarmiyan ਤੋਂ, ਸੰਦੀਪ ਮਝੂਰ ਜੀ, ਸੰਦੀਪ ਮਝੂਰ ਜੀ ਅਜੀਤ ਅਖਬਾਰ ਤੋਂ, ਸੋਨੀ ਸਲੋਆ ਜੀ ਪੱਤਰਕਾਰ ਤੇ ਹਰਦੇਵ ਚਾਹਲ ਜੀ, ਬੀਬਾ ਜੈਸਮੀਨ ਖਾਨ ਜੀ, ਲਖਵਿੰਦਰ ਲੱਖਾ ਜੀ ਪਿੰਡ ਚਰਾਣ ਤੋਂ, ਜਿਨ੍ਹਾਂ ਨੇ ਹੁਣੇ ਤੁਹਾਡੇ ਨਾਲ ਆਪਣੀਆਂ ਰਚਨਾਵਾਂ ਸਾਂਝੀਆਂ ਕੀਤੀਆਂ। ਬਹੁਤ ਅੱਛੇ ਕਲਾਕਾਰ, ਅੱਛੇ ਫਨਕਾਰ ਔਰ ਚਾਹਲ ਸਾਹਿਬ ਹੋਰਾਂ ਨੂੰ। ਇਹ ਸਾਡੇ ਪਿਆਰ ਦੇ ਨਾਲ ਕਲਾਕਾਰ ਆਏ ਆ, ਇਹ ਕਲਾਕਾਰ ਬਣ ਕੇ ਨਹੀਂ ਆਏ, ਕਿਉਂਕਿ ਇਹ ਤਾਂ ਹਜ਼ਾਰਾਂ ਰੁਪਈਆ ਲੱਖਾਂ ਦੀ ਗਿਣਤੀ 'ਚ ਪੈਸੇ ਲੈਂਦੇ ਆ। ਤੇ ਹੁਣ ਮੈਂ ਬੇਨਤੀ ਕਰਾਂ ਸ਼੍ਰੀ ਵਾਸਦੇਵ ਪਰਦੇਸੀ ਜੀ, ਉਹ ਆਪਣਾ, ਵਾਸਦੇਵ ਪਰਦੇਸੀ ਜੀ, ਉਹ ਆਪਣਾ ਸਨਮਾਨ ਲੈਣ ਤੇ ਖੜ੍ਹ ਜਾਓ, ਇੱਧਰ ਪਾਓ ਜੀ। ਹਲੋ। ਇਸੇ ਤਰ੍ਹਾਂ ਸੰਦੀਪ ਮਝੂਰ ਜੀ ਅਜੀਤ ਅਖਬਾਰ ਤੋਂ, ਬਹੁਤ ਪਿਆਰ ਸਤਿਕਾਰ ਦੇ ਨਾਲ ਸਾਡੇ ਦਰਮਿਆਨ ਆਏ ਆ, ਬਹੁਤ ਬਹੁਤ ਇਹਨਾਂ ਦਾ ਧੰਨਵਾਦ।
Thank you ਜੀ।
ਆਪਾਂ ਇੱਕ ਇਹੀ ਫੋਟੋ ਅਖਬਾਰ ਲਈ ਕਰਨੀ ਹੈ, ਕਿਉਂਕਿ ਜਿਹੜੇ ਪੱਤਰਕਾਰ ਹੈ ਉਹ ਜ਼ਿਆਦਾ ਸਮਾਂ
ਇਹਨੂੰ ਬਾਹਰ ਆਉਣਾ ਚਾਹੀਦਾ।
ਇੱਧਰ ਪਾ ਦਿਓ। ਗੋਲੜਾ ਤੋਂ ਸਰਪੰਚ ਸਾਹਿਬ, ਉਹ ਇਹਨਾਂ ਦਾ ਸਨਮਾਨ ਕਰ ਰਹੇ ਸਾਰੀ ਪ੍ਰਬੰਧਕ ਕਮੇਟੀ ਵੱਲੋਂ ਸਨਮਾਨ। ਜਸਪਾਲ ਜੀ ਜਿਹੜੇ ਸਾਡੇ, ਇਹ ਜਸਪਾਲ ਉਹ ਇਨਸਾਨ ਹੈ ਜਿਹੜਾ ਮੇਲੇ ਦੇ ਵਿੱਚ 24 ਘੰਟੇ ਸੇਵਾ ਕਰਦਾ, ਇਹਦਾ ਕੋਈ ਦੇਣ ਨਹੀਂ ਦੇ ਸਕਦਾ। ਅਸੀਂ ਭਾਵੇਂ ਘਰਾਂ ਦੇ ਵਿੱਚ ਸੁੱਤੇ ਹੋਈਏ ਅੱਧੀ ਰਾਤ ਤੱਕ, ਮੈਂ ਪਹਿਲਾਂ ਵੀ ਤੁਹਾਨੂੰ ਬੇਨਤੀ ਕੀਤੀ ਕਿ ਤੁਹਾਡੇ ਲਈ ਇਹ ਮੇਲਾ 1 ਘੰਟੇ ਦਾ, 4 ਘੰਟੇ ਦਾ, ਪਰ ਸਾਡੇ ਲਈ ਇੱਕ ਮੇਲਾ 2 ਮਹੀਨਿਆਂ ਦਾ, ਕਿਉਂਕਿ 2 ਮਹੀਨਿਆਂ ਦੀ ਲਗਾਤਾਰ ਅਸੀਂ ਤਿਆਰੀ ਕਰਦੇ ਹਾਂ। ਉਹਦੇ ਵਿੱਚ ਜਸਪਾਲ ਦਾ ਜੋ ਯੋਗਦਾਨ ਹੈ, ਉਹ ਆਮ ਇਨਸਾਨ ਦਾ ਨਹੀਂ ਹੋ ਸਕਦਾ। ਬਹੁਤ ਮਿਹਨਤ ਕਰਦਾ ਹੈ ਔਰ ਹਰੇਕ ਐਤਵਾਰ ਨੂੰ ਆਪਣੀ ਸੇਵਾ ਕਰਨੀ ਹੈ, ਸਾਰੀ ਸੰਗਤ ਨੂੰ ਚਾਹ ਪਾਣੀ ਵੀ ਪਿਲਾਉਣੀ ਹੈ। ਬਾਕੀ ਕੰਮ ਕਰਦੇ ਹਾਂ, ਬਹੁਤ ਸਾਰੀਆਂ ਗਲਤੀਆਂ ਵੀ ਹੁੰਦੀਆਂ, ਉਹ ਕਿਰਪਾ ਕਰਕੇ ਸੰਗਤ ਨਜ਼ਰਅੰਦਾਜ਼ ਕਰ ਦੇਵੇ। ਕਈ ਵਾਰੀ ਇਨਸਾਨ ਕੋਲੋਂ, ਅੱਜ ਦਾ ਸਮਾਂ ਇੱਦਾਂ ਦਾ ਕਿ ਇਨਸਾਨ ਟੈਨਸ਼ਨ ਦੇ ਵਿੱਚ ਹੈ, ਉਹਨੂੰ ਬਹੁਤ ਸਾਰੇ ਘਰੇਲੂ ਰੁਝੇਵਿਆਂ ਦੇ ਵਿੱਚੋਂ ਵੀ ਟੈਨਸ਼ਨ ਹਨ। ਸੋ ਜੇ ਕੋਈ ਇੱਦਾਂ ਦਾ ਕਿਤੇ ਲੱਗੇ ਤਾਂ ਉਹ ਸਾਡੇ ਕੰਨ ਦੇ ਵਿੱਚ ਦੱਸ ਦਿਓ, ਪਰ ਇਹਦੇ ਨਾਲ ਨਹੀਂ ਲੜਨਾ। ਇਹ ਸਾਡਾ ਸੇਵਾਦਾਰ ਪਹਿਲਾਂ ਤੋਂ ਇਹਦਾ ਸਰੋਪਾ ਸਾਡੇ ਹੈਗੇ ਨੇ, ਹੈਗਾ ਹੈ। ਇੱਕ ਇੱਦਾਂ ਨਹੀਂ ਹੈ ਵੀ ਇਹ ਕੋਈ ਬਹੁਤ ਦੂਰ ਦੁਰਾਡੇ ਤੋਂ ਇਹਨਾਂ ਨੂੰ ਅਸੀਂ ਕਾਰਡ ਦਿੱਤੇ ਆ ਜਾਂ ਇਹਨਾਂ ਨੂੰ ਸੱਦੇ ਪੱਤਰ ਦਿੱਤੇ ਆ। ਇੱਕ ਪਿਆਰ ਹੈ, ਜਿਹੜੇ ਪਿਆਰ ਕਰਕੇ ਸਾਡੇ ਇਹ ਅੱਜ ਮੇਲੇ ਦੇ ਵਿੱਚ ਆਏ ਆ। ਲਖਵਿੰਦਰ ਲੱਖਾ ਜੀ, ਹਰਦੇਵ ਚਾਹਲ ਜੀ, ਜੈਸਮੀਨ ਖਾਨ ਜੀ, ਦਿਲਬਰ ਜੀ, ਦਿਲਬਰ ਜੀ, ਇਹ ਸਾਡੇ ਭਾਈ ਸਾਹਿਬ ਕੁਲਦੀਪ ਗੋਲੜੋਂ, ਉਹਨਾਂ ਦੇ ਬ੍ਰਦਰ ਹੈ, ਆਸਟ੍ਰੇਲੀਆ ਤੋਂ ਵਿਸ਼ੇਸ਼ ਤੌਰ ਤੇ ਅੱਜ ਇੱਥੇ ਲੰਗਰ ਦੇ ਵਿੱਚ ਮਾਇਆ ਲੈ ਕੇ ਆਏ, ਇਹਨਾਂ ਦੇ ਮਾਤਾ ਜੀ ਵੀ ਆਏ ਆ, ਇਹਨਾਂ ਦਾ ਵੀ ਵਿਸ਼ੇਸ਼ ਧੰਨਵਾਦ। ਕੁਲਦੀਪ ਗੋਲੜੋਂ ਜੀ ਜਿਹੜੇ ਆਸਟ੍ਰੇਲੀਆ 'ਚ ਬੈਠੇ ਆ, ਸਾਡੇ ਪਹਿਲੇ ਕੈਸ਼ੀਅਰ ਰਹਿ ਚੁੱਕੇ ਆ, ਉਹਨਾਂ ਦਾ ਵੀ ਵਿਸ਼ੇਸ਼ ਤੌਰ ਤੇ ਵਿਦੇਸ਼ ਵਿੱਚ ਬੈਠਿਆਂ ਦਾ ਬਹੁਤ ਬਹੁਤ ਧੰਨਵਾਦ। ਪਰਸ਼ੋਤਮ ਬਾਲੀ, ਕੁਮਾਰੀ ਸੰਤੋਸ਼ ਬਾਲੀ ਜਰਮਨੀ ਵਾਲੇ, ਉਹਨਾਂ ਦਾ ਵੀ ਵਿਸ਼ੇਸ਼ ਤੌਰ ਤੇ ਧੰਨਵਾਦ, ਜਿਨ੍ਹਾਂ ਨੇ 1 ਲੱਖ ਰੁਪਇਆ ਭੇਜਿਆ ਔਰ ਹਰੇਕ ਮੇਲੇ ਦੇ ਲਗਭਗ ਸਾਨੂੰ ਇੱਥੇ ਤੱਕ ਮਾਇਆ ਭੇਜਦੇ ਆ। ਜਿਹੜੀ ਪਹਿਲਾਂ ਅਸੀਂ ਸਕੀਮ ਤੁਹਾਨੂੰ ਅੱਜ ਲਾਂਚ ਕੀਤੀ ਹੈ, ਉਹਦੇ ਵੀ ਸਪਾਂਸਰ ਹੋਈ ਹੈ, ਉਹਨਾਂ ਨੇ ਸਾਰੀ ਮਾਇਆ ਭੇਜਣੀ ਹੈ। ਸੋ ਤੁਹਾਡਾ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ ਬਹੁਤ ਧੰਨਵਾਦ।
ਇਹ ਕਲਮ ਤੁਮਾਰੇ ਲਿਖੇ, ਕਹਿ।
ਰਵਿਦਾਸ ਆਸ ਲਗ ਜੀਵਾ, ਚਿਰ ਭਇਓ ਦਰਸ਼ਨ ਦੇਖੇ। ਮੈਂ ਜਿਸ ਪਾਸੇ ਵੀ ਵੇਖਦਾ ਹਾਂ, ਰਾਕੇਸ਼ ਬਾਲੀ ਲੰਗੜੋਆ ਉਹਨਾਂ ਦਾ ਲਿਖਿਆ ਗੀਤ ਹੈ। ਮੈਂ ਜਿਸ ਪਾਸੇ ਵੀ ਵੇਖਦਾ ਹਾਂ, ਬਸ ਦਿਸਦਾ ਤੇਰਾ ਚਿਹਰਾ। ਹੈ ਗੁਰੂ ਨਾਨਕ ਵੀ ਮੇਰਾ ਏ, ਹੈ ਗੁਰੂ ਰਵਿਦਾਸ ਵੀ ਮੇਰਾ ਏ, ਹੈ ਗੁਰੂ ਨਾਨਕ ਵੀ ਮੇਰਾ ਏ, ਹੈ ਗੁਰੂ ਰਵਿਦਾਸ ਵੀ ਮੇਰਾ ਏ। ਮੈਂ ਜਿਸ ਪਾਸੇ ਵੀ ਵੇਖਦਾ ਹਾਂ, ਜਿਸ ਪਾਸੇ ਵੀ ਵੇਖਦਾ ਹਾਂ, ਬਸ ਦਿਸਦਾ ਤੇਰਾ ਚਿਹਰਾ ਏ। ਗੁਰੂ ਨਾਨਕ ਵੀ ਮੇਰਾ ਏ, ਗੁਰੂ ਰਵਿਦਾਸ, ਗੁਰੂ ਨਾਨਕ ਵੀ ਮੇਰਾ ਏ, ਗੁਰੂ ਰਵਿਦਾਸ ਵੀ ਮੇਰਾ ਏ। ਬੋਲਾਂ ਤੇ ਘੱਟ ਰੱਖਿਆ ਕਰੋ, ਬੋਲਾਂ ਤੇ ਘੱਟ।
ਓਟ ਆਸਰਾ ਤੁਸਾਂ ਦਾ ਸਾਨੂੰ, ਬੰਦਿਆ ਤੂੰ ਜਿੱਥੇ ਡੋਲੇ। ਓਟ ਆਸਰਾ ਤੁਸਾਂ ਦਾ ਸਾਨੂੰ, ਬੰਦਿਆ ਤੂੰ ਜਿੱਥੇ ਡੋਲੇ। ਉਹ ਬਾਲੀ ਕਹਿੰਦਾ ਦੁਨੀਆ ਦੇ, ਉਹ ਬਾਲੀ ਕਹਿੰਦਾ ਦੁਨੀਆ ਦੇ ਅੱਖਾਂ ਦੇ ਮੂਹਰੇ ਤੇਰਾ ਏ। ਗੁਰੂ ਨਾਨਕ ਵੀ ਮੇਰੇ,
ਗੁਰੂ ਰਵਿਦਾਸ ਵੀ ਮੇਰਾ,
ਗੁਰੂ ਨਾਨਕ ਵੀ ਮੇਰਾ, ਗੁਰੂ ਰਵਿਦਾਸ ਵੀ ਮੇਰਾ। ਪਰਵਾਨ ਬਖਸ਼ਿਆ ਤੂੰ ਨੇ ਸਾਡੇ ਪੱਲੜੇ ਭਰ ਦਿੱਤੇ। ਧੰਨਵਾਦ ਮਾਲਕਾ ਤੇਰਾ, ਰੋਟੀ ਜੋਗੇ ਕਰ ਦਿੱਤੇ। ਧੰਨਵਾਦ ਮਾਲਕਾ ਤੇਰਾ, ਰੋਟੀ ਜੋਗੇ ਕਰ ਦਿੱਤੇ। ਬਾਹਲੇ ਲੋਕਾਂ ਬੋਲ ਕਬੋਲ ਬੋਲੇ, ਤੇਰੇ ਦਰ ਤੇ ਆਉਣਾ ਨਹੀਂ ਛੱਡਿਆ, ਤੇਰੇ ਦਰ ਤੇ ਆਉਣਾ ਨਹੀਂ ਛੱਡਿਆ। ਬਾਹਲੇ ਲੋਕਾਂ ਬੋਲ ਕਬੋਲ ਬੋਲੇ, ਤੇਰੇ ਦਰ ਤੇ ਆਉਣਾ ਨਹੀਂ ਛੱਡਿਆ, ਤੇਰੇ ਦਰ ਤੇ
ਆਉਣਾ ਨਹੀਂ ਛੱਡਿਆ।
ਰਾਤਾਂ ਭੁੱਖੀਆਂ ਸੌ ਸੌ ਕੱਟ ਲਈਆਂ, ਤੈਨੂੰ ਦਿਲ ਦੇ ਵਿੱਚੋਂ ਨਹੀਂ ਕੱਢਿਆ,
ਦਿਲ ਦੇ ਵਿੱਚੋਂ ਨਹੀਂ ਕੱਢਿਆ, ਤੈਨੂੰ ਦਿਲ ਦੇ ਵਿੱਚੋਂ ਨਹੀਂ ਕੱਢਿਆ।
ਰਾਤਾਂ ਭੁੱਖੀਆਂ ਸੌ ਸੌ ਕੱਟ ਲਈਆਂ, ਤੈਨੂੰ ਦਿਲ ਦੇ ਵਿੱਚੋਂ ਨਹੀਂ ਕੱਢਿਆ,
ਦਿਲ ਦੇ ਵਿੱਚੋਂ ਨਹੀਂ ਕੱਢਿਆ, ਤੈਨੂੰ ਦਿਲ ਦੇ ਵਿੱਚੋਂ ਨਹੀਂ ਕੱਢਿਆ।
ਤੇਰੇ ਦਰ ਤੇ ਡੇਰਾ ਨਹੀਂ, ਤੇਰੇ ਦਰ ਤੇ ਡੇਰਾ ਨਹੀਂ, ਸਭ ਦੁੱਖੜੇ ਹਰ ਦਿੱਤੇ। ਧੰਨਵਾਦ ਮਾਲਕਾ ਤੇਰਾ, ਰੋਟੀ ਜੋਗੇ ਧੰਨਵਾਦ ਮਾਲਕਾ ਤੇਰਾ, ਰੋਟੀ ਜੋਗੇ ਕਰ ਦਿੱਤੇ।
ਤੇਰੇ ਦਰ ਦੀ ਸੇਵਾਦਾਰੀ ਨੇ ਦਿਲਦਾਰ ਬਣਾਇਆ ਹੈ ਦਾਤਾ, ਦਿਲਦਾਰ ਬਣਾਇਆ। ਤੇਰੇ ਦਰ ਦੀ ਸੇਵਾਦਾਰੀ ਨੇ ਦਿਲਦਾਰ ਬਣਾਇਆ ਹੈ ਦਾਤਾ, ਦਿਲਦਾਰ ਬਣਾਇਆ ਹੈ ਦਾਤਾ, ਦਿਲਦਾਰ ਬਣਾਇਆ ਹੈ। ਇਸ ਲੋੜਵੰਦ ਦੇ ਕੰਮ ਆਵਾਂ, ਤੁਸਾਂ ਸਿਖਾਇਆ ਹੈ ਦਾਤਾ, ਤੁਸਾਂ ਸਿਖਾਇਆ ਹੈ ਦਾਤਾ, ਤੁਸਾਂ ਸਿਖਾਇਆ ਹੈ ਦਾਤਾ। ਨਾ ਲੱਗਣ ਹਵਾਵਾਂ ਤੱਤੀਆਂ, ਨਾ ਲੱਗਣ ਹਵਾਵਾਂ ਤੱਤੀਆਂ, ਐਸੇ ਮੰਤਰ ਪੜ੍ਹ ਦਿੱਤੇ। ਧੰਨਵਾਦ ਸੋਹਣਿਆ ਤੇਰਾ, ਰੋਟੀ ਜੋਗੇ ਕਰ ਦਿੱਤੇ। ਧੰਨਵਾਦ ਮਾਲਕਾ ਤੇਰਾ, ਧੰਨਵਾਦ ਸੋਹਣਿਆ ਤੇਰਾ, ਰੋਟੀ ਜੋਗੇ ਕਰ ਦਿੱਤੇ। ਘੜੀਆਂ ਬਹੁਤ ਸਕੀਮਾਂ ਸੀ, ਦਾਤਾ ਜੀ ਥੱਲੇ ਲਾਉਣ ਲਈ ਦਾਤਾ ਜੀ। ਲੋਕਾਂ ਘੜੀਆਂ ਬਹੁਤ ਸਕੀਮਾਂ ਸੀ, ਦਾਤਾ ਜੀ ਥੱਲੇ ਲਾਉਣ ਲਈ ਦਾਤਾ ਜੀ। ਦਾਤਾ ਬੈਠੇ ਸੀ, ਇੱਜ਼ਤਾਂ ਲੱਖੇ ਬਚਾਉਣ ਲਈ। ਲੱਤਾਂ ਖਿੱਚੀਆਂ ਖਿੱਚ ਨਾ ਹੋਈਆਂ, ਲੱਤਾਂ ਖਿੱਚੀਆਂ ਖਿੱਚ ਨਾ ਹੋਈਆਂ, ਐਸੇ ਕੋਕੇ ਜੜ ਦਿੱਤੇ। ਧੰਨਵਾਦ ਮਾਲਕਾ ਤੇਰਾ, ਰੋਟੀ ਧੰਨਵਾਦ ਸੋਹਣਿਆ ਤੇਰਾ। ਜਦ ਜਦ ਤੇਰੇ ਦੁਆਰ ਤੇ ਆਇਆ, ਜ਼ਿੰਦਗੀ ਦਾ ਮੈਂ ਹਰ ਸੁੱਖ ਪਾਇਆ, ਜ਼ਿੰਦਗੀ ਦਾ ਮੈਂ ਹਰ ਸੁੱਖ ਪਾਇਆ। ਜਦ ਜਦ ਤੇਰੇ ਦੁਆਰ ਤੇ ਆਇਆ, ਜ਼ਿੰਦਗੀ ਦਾ ਮੈਂ ਹਰ ਸੁੱਖ ਪਾਇਆ, ਜ਼ਿੰਦਗੀ ਦਾ ਮੈਂ ਹਰ ਸੁੱਖ ਪਾਇਆ। ਬੜਾ ਮਾਣ ਬਖਸ਼ਿਆ ਤੂੰ ਤੇ, ਬੜਾ ਮਾਣ ਬਖਸ਼ਿਆ ਤੂੰ ਤੇ, ਬੜਾ ਮਾਣ ਬਖਸ਼ਿਆ ਤੂੰ ਤੇ, ਸਾਡੇ ਪੱਲੜੇ ਭਰ ਦਿੱਤੇ। ਧੰਨਵਾਦ ਸੋਹਣਿਆ ਤੇਰਾ, ਧੰਨਵਾਦ ਸੋਹਣਿਆ ਤੇਰਾ, ਧੰਨਵਾਦ ਸੋਹਣਿਆ ਤੇਰਾ।
ਹੱਥ ਜੋੜ ਕੇ ਦਾਤਾ ਸ਼ਰਨ ਤੇ ਆਇਆ ਨੇ, ਗੱਲ ਸੁਣ ਲੈ। ਤੇਰੇ ਚਰਨਾਂ ਤੇ ਅੰਮ੍ਰਿਤ ਦੀ ਵਗੇ ਗੰਗਾ, ਇਹਨਾਂ ਬੱਚਿਆਂ ਤੇ ਹਾਇਆਂ ਦੇ ਗੱਲ ਸੁਣ ਲੈ। ਤੇ ਸਿਰ ਝੁਕ ਗਏ, ਕੰਨਾਂ 'ਚ ਪਏ ਪੱਲੇ ਹੋ, ਇਹਨਾਂ ਬੱਚਿਆਂ ਤੇ ਹਾਇਆਂ ਦੀ ਗੱਲ ਸੁਣ ਲੈ। ਆਖਰ ਤੇਰੇ ਹੱਕ ਦਾ ਹੱਕ ਸਾਡਾ, ਇਹਨਾਂ ਆਪਣੇ ਜਾਇਆਂ ਦੀ ਗੱਲ ਸੁਣ ਲੈ।
ਇਹ ਦਿਨ ਭਾਗਾਂ ਵਾਲਾ ਏ, ਇਹ ਦਿਨ ਭਾਗਾਂ ਵਾਲਾ ਏ, ਆਓ ਰਲ ਮਿਲ ਖੁਸ਼ੀ ਮਨਾ।
ਹੈਲੋ ਹੈਲੋ, ਇਹਦੀ ਆਵਾਜ਼ ਮਾਰੀ, ਇੱਕ ਆਵਾਜ਼ ਮਾਰੀ ਛੱਡਿਓ। ਹਾਂਜੀ, ਬੋਲੋ।
Hello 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 hello. ਇਹ ਦਿਨ ਭਾਗਾਂ ਵਾਲਾ ਏ, ਆਓ ਰਲ ਮਿਲ ਖੁਸ਼ੀ ਮਨਾ।
ਵਾਹ, ਹੁਣ ਠੀਕ ਹੈ।
ਇਹ ਦਿਨ ਭਾਗਾਂ ਵਾਲਾ ਏ, ਆਓ ਰਲ ਮਿਲ ਖੁਸ਼ੀ ਮਨਾ।
ਅੱਜ ਜਨ ਦਹਾੜੇ ਤੇ ਇਹ ਬੜੇ ਵਡੇਰਿਆਂ ਤੇ ਉਹਦੇ ਰੰਗ ਦੇ ਵਿੱਚ ਰੰਗ ਜਾਓ, ਦਿਨ ਭਾਗਾਂ ਵਾਲਾ ਏ, ਆਓ ਰਲ ਮਿਲ ਖੁਸ਼ੀ ਮਨਾਈਏ। ਦਿਨ ਭਾਗਾਂ ਵਾਲਾ ਏ, ਆਓ ਰਲ ਮਿਲ ਖੁਸ਼ੀ ਮਨਾਈਏ।
ਅੱਜ ਕਰ ਲੋ ਸਭ ਸੇਵਾ ਘਰ ਗੁਰੂ ਦੁਆਰੇ ਆ ਕੇ। ਅੱਜ ਕਰ ਲੋ ਸਭ ਸੇਵਾ ਘਰ ਗੁਰੂ ਦੁਆਰੇ ਆ ਕੇ।
ਉਹ ਹਿੰਦ ਜੋਗਣ ਬਣ ਗਈ ਏ, ਹਿੰਦ ਜੋਗਣ ਬਣ ਗਈ ਏ, ਅੱਜ ਗੁਰੂ ਦੁਆਰੇ ਆ ਕੇ, ਏ ਗੁਰੂ ਦੁਆਰੇ ਆ ਕੇ।
ਮਨ ਮੰਦਰ ਕਰ ਲੋ ਜੀ।
ਉਹ ਦਿਲ ਭਾਗਾਂ ਵਾਲਾ ਏ, ਆਓ ਰਲ ਮਿਲ ਖੁਸ਼ੀ ਮਨਾਓ।
ਇਹ ਦਿਨ ਭਾਗਾਂ ਵਾਲਾ ਏ, ਆਓ ਰਲ ਮਿਲ ਖੁਸ਼ੀ ਮਨਾਓ।
ਅੱਜ ਬੜੇ ਵਡੇਰਿਆਂ ਦੇ, ਉਹਦੇ ਰੰਗ ਦੇ ਵਿੱਚ ਰੰਗ ਜਾਓ, ਦਿਨ ਭਾਗਾਂ ਵਾਲਾ ਏ, ਆਓ ਰਲ ਮਿਲ ਖੁਸ਼ੀ ਮਨਾਓ, ਦਿਨ ਭਾਗਾਂ ਵਾਲਾ ਏ, ਆਓ ਰਲ ਮਿਲ ਖੁਸ਼ੀ ਮਨਾਓ।
ਸਾਡੇ ਬਾਬੇ ਦੀ ਵਿੱਚ ਨਹੀਂ ਆਊਗਾ। ਇਹਨਾਂ ਦੀ ਲੈਣੀ ਪਹਿਲਾਂ। ਉਹ ਬਾਬਾ ਉੱਪਰ ਆ।
ਮਹਾਰਾਜ ਜੀ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।